ਗਿਆਰਾਂ ਸਾਲਾਂ ਦਾ ਕ੍ਰਿਸਦੀਪ ਸਿੰਘ, ਅਮਰੀਕਾ ਦਾ ਸਿਟੀਜ਼ਨ ਬੱਚਾ, ਪੰਜਾਬ ਦੇ ਵਿੱਚ ਇੱਕ ਔਰਤ ਦੇ ਵੱਲੋਂ ਅਗਵਾ ਕਰ ਲਿਆ ਗਿਆ ਹੈ। ਉਹ ਔਰਤ ਕੌਣ ਹੈ?
ਉਹ ਜੀ ਮੇਰੀ ਬੇਟੀ ਦੀ ਫਰੈਂਡ ਹੈ। ਮੇਰੇ ਬੇਟੇ ਦਾ ਵੀ ਕੰਮ ਬਣ ਗਿਆ ਉੱਥੇ ਦਾ, ਮਤਲਬ ਪੋਲੈਂਡ ਦਾ। ਤੇ ਇਹ ਫਿਰ ਕਹਿੰਦੀ ਵੀ ਤੁਸੀਂ ਵੀ ਛੋਟਾ ਬੱਚਾ ਵਾ ਤੇ ਤੁਸੀਂ ਇਹਨੂੰ ਹੋਸਟਲ ਵਿੱਚ ਨਾ ਪਾਓ ਤੇ ਤੁਸੀਂ ਮੇਰੇ ਕੋਲ ਛੱਡ ਦਿਓ।
ਤੁਹਾਡਾ ਜਿਹੜਾ ਪੋਤਾ ਹੈ ਕ੍ਰਿਸਦੀਪ ਸਿੰਘ, ਉਹ ਫਿਰ ਇੱਥੇ ਇਕੱਲਾ ਰਹਿ ਗਿਆ ਸੀ, ਤੁਸੀਂ ਕੇਅਰ ਟੇਕ ਲਈ?
ਤੇ ਫਿਰ ਉਹਦੀ ਕੇਅਰ ਟੇਕਰ ਕਰਦੀ ਰਹੀ ਉਹਦੀ, ਅਸੀਂ ਇਹਨੂੰ ਪੈਸੇ ਦਿੰਦੇ ਰਹੇ ਜੀ।
ਵੀਡੀਓ ਕਾਲ ਤੇ ਕਰਨਾ ਜਾਂ ਤੁਹਾਡੇ ਬੇਟੇ ਨਾਲ ਗੱਲ ਕਰਨੀ, ਐਂ ਦੱਸਦੀ ਹੁੰਦੀ ਸੀ ਕਿ ਵੀ ਇਹ ਤੇਰੀ ਦਾਦੀ ਆ, ਇਹ ਤੇਰੇ ਪਾਪਾ ਨੇ, ਇਹ ਤੇਰੇ ਭੂਆ ਆ?
ਨਾ, ਇਹ ਨਹੀਂ ਨਾ ਦੱਸਿਆ ਨਾ, ਉਹ ਇਹਨੇ ਦੱਸਿਆ ਹੀ ਨਹੀਂ ਉਹਨਾਂ ਨੂੰ, ਨਾ ਭੂਆ ਦਾ ਨਾ ਉਹਦਾ। ਉਹਨੂੰ ਕਹਿੰਦੀ ਤੇਰਾ ਮਾਮਾ ਵਾ ਕਹਿੰਦੀ। ਜਿੱਦਾਂ ਦੋ ਦਿਨ ਇੱਥੇ ਰਹਿਣ ਦਿੰਦੀ ਸੀ, ਫਿਰ ਲੈ ਜਾਂਦੀ ਸੀ, ਦੋ ਦਿਨ ਰਹਿਣ ਦਿੰਦੀ ਸੀ, ਲੈ ਜਾਂਦੀ ਸੀ ਉਹਨੂੰ। ਫਿਰ ਉਹ ਬੱਚਾ ਆਇਆ, ਫਿਰ ਦੂਸਰੇ ਦਿਨ ਇਹਨੂੰ ਲੈਣ ਆਈ ਹੈ ਤੇ ਮੈਂ ਮਤਲਬ ਇਹਨੂੰ ਨਹੀਂ ਦਿੱਤਾ ਵੀ ਮੈਂ ਕਿਹਾ ਮੈਂ ਆਪਣੇ ਰਿਸ਼ਤੇਦਾਰਾਂ ਦੇ ਇਹਨੂੰ ਲੈ ਕੇ ਜਾਣਾ ਬੱਚੇ ਨੂੰ, ਵੀ ਇਹਨੂੰ ਰਹਿਣ ਦੇ ਇੱਥੇ ਬੱਚੇ ਨੂੰ ਇੱਥੇ। ਇਹ ਫਿਰ ਦੂਸਰੇ ਦਿਨ ਜੀ kidnap ਕਰਕੇ ਲੈ ਗਈ ਹੈ ਪਹਿਲੀ ਅਪ੍ਰੈਲ ਨੂੰ। ਉਹਨਾਂ ਨੇ ਫਿਰ ਬੰਦੇ ਬੁੰਦੇ ਵਿੱਚ ਪੈ ਗਏ ਤੇ ਉਹਨਾਂ ਨੇ ਮਤਲਬ ਦੂਸਰੇ ਦਿਨ ਬੱਚਾ ਸਾਨੂੰ ਸ਼ਾਮ ਨੂੰ ਦੇ ਦਿੱਤਾ ਇਹਨਾਂ ਨੇ। ਬਾਰਾਂ ਤਰੀਕ ਨੂੰ ਜੀ ਇਹ ਸ਼ਾਮ ਨੂੰ ਫੇਰ ਲੈ ਗਈ ਜੀ ਚੱਕ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਅਗਵਾ ਕੀਤਾ ਜੀ ਫਿਰ ਉਹਨਾਂ ਨੇ?
ਅਗਵਾ ਜੀ ਉਹ ਤੁਹਾਨੂੰ ਪਤਾ ਅਮਰੀਕਾ ਜਾਣਾ ਚਾਹੁੰਦੀ ਹੈ ਵੀ ਜੇ ਬੱਚੇ ਨੂੰ ਅਸੀਂ ਮਤਲਬ ਵੀ ਸਾਡੇ ਵੱਲ ਦਾ ਇੱਧਰ ਰਹੇਗਾ ਤਾਂ ਮੈਂ ਅਮਰੀਕਾ ਜਾਵਾਂਗੀ।
ਕਿੰਨਾ ਕੁ ਖਰਚਾ ਇਹਨਾਂ ਨੂੰ ਘੱਲਤਾ ਹੋਊਗਾ ਬਤੌਰ ਕੇਅਰ ਟੇਕ ਕਰਨ ਲਈ?
ਮੈਂ ਜੀ ਇਹਨੂੰ ਦੋ ਲੱਖ ਰੁਪਈਆ ਸਾਲ ਦਾ ਭੇਜਦੀ ਰਹੀ ਇਹਨੂੰ।
ਕਿੰਨੇ ਸਾਲ ਭੇਜੇ?
ਮੈਂ ਜੀ ਅੱਠ ਸਾਲ ਭੇਜੇ ਜੀ। ਸੋਲਾਂ ਲੱਖ ਰੁਪਈਆ ਇਹ ਤੇ ਜਿਹੜਾ ਮੇਰੇ ਬੇ- ਬੇਟੇ ਕੋਲੋਂ ਮੰਗਾਉਂਦੀ ਰਹੀ, ਉਹ ਵੱਖਰੇ ਮੰਗਾਉਂਦੀ। ਉਹਨੂੰ ਕਹਿ ਦੇਣਾ ਆਂਟੀ ਨੂੰ ਨਹੀਂ ਦੱਸਣਾ।
ਲੇਕਿਨ ਕੁਛ ਬੱਚਾ ਵੀ ਛੋਟੀ ਵੇ ਅਵਸਥਾ ਵਿੱਚ ਉਹਦੇ ਨਾਲ ਥੋੜ੍ਹਾ ਜੁੜ ਗਿਆ, ਕਿਉਂ ਨਾਲ ਰਹਿਣ ਨਾਲ ਬੱਚੇ ਦਾ ਮੋਹ ਵੀ ਪੈ ਜਾਂਦਾ। ਮਦਰ ਉਹਦੀ ਨੇ ਇਹ ਮੰਨਿਆ ਕਿ ਲੜਕਾ ਸਾਡੇ ਕੋਲ ਆਇਆ ਸੀ, ਲੇਕਿਨ ਮੈਂ ਲੜਕੀ ਨੂੰ ਫੋਨ ਕੀਤਾ, ਉਸ ਤੋਂ ਬਾਅਦ ਦੇ ਵਿੱਚ ਲੜਕੀ ਦਾ ਹਸਬੈਂਡ ਆਇਆ, ਉਹ ਗੱਡੀ ਦੇ ਵਿੱਚ ਪਾ ਕੇ ਲੜਕੇ ਨੂੰ ਨਾਲ ਸਮੇਤ ਮੋਟਰਸਾਈਕਲ ਦੇ ਆਪਣੇ ਨਾਲ ਲੈ ਕੇ ਚੱਲ ਗਿਆ।
ਇਹ ਬੱਚਾ ਉਧਰ ਦਾ ਸਿਟੀਜ਼ਨ ਆ, ਫਿਰ ਤਾਂ ਅਮਰੀਕਾ ਦਾ ਵੀ ਪ੍ਰਸ਼ਾਸਨ ਜਿਹੜਾ ਵੀ ਇਨਵੋਲਵ ਹੋਊਗਾ, ਉਹ ਇਨਵੋਲਵ ਹੋਇਆ ਹੈ?
ਹੋਇਆ। ਉਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ kidnap ਕੀਤਾ, ਇਸ ਤੋਂ ਪਹਿਲਾਂ ਵੀ ਉਸ ਸਮੇਂ ਫਿਰ ਬਾਅਦ 'ਚੋਂ ਬੱਚੇ ਦੇ ਫਾਦਰ ਨੇ ਉੱਥੋਂ ਅਮਰੀਕਨ ਐਮਬੈਸੀ ਦੇ ਵਿੱਚ ਫੋਨ ਕੀਤਾ, ਉੱਥੋਂ ਫਿਰ ਐਮਬੈਸਡਰ ਵੀ ਆਏ ਸੀ ਇੱਥੇ ਪ੍ਰੋਪਰ, ਫਿਰ ਉਹ ਸਾਰੀ ਕਾਰਵਾਈ ਕਰਕੇ ਗਿਆ, ਕਹਿੰਦੇ ਵੀ ਜੋ ਬਲੱਡ ਰਿਲੇਸ਼ਨ ਆ ਬੱਚਾ ਤੇ ਇੱਥੇ ਰਹੇਗਾ। ਉਹਨਾਂ ਦਾ ਵੀ ਇਹ ਹੋ ਸਕਦਾ ਬੱਚਾ ਜੰਮਪਲ ਹੈਗਾ ਅਮਰੀਕਨ, ਅੱਜ ਨਹੀਂ ਤੇ ਕੱਲ੍ਹ ਨੂੰ ਜਾਏਗਾ, ਹੋ ਸਕਦਾ ਉਹਦੇ ਪਿੱਛੇ ਆਪਣੇ ਅਸੀਂ ਮਾਂ ਬਾਪ ਬਣ ਕੇ ਤੇ ਉਹਦੇ ਨਾਲ ਚੱਲ ਜਾਈਏ। ਇੱਕ ਦੂਸਰਾ ਬੱਚੇ ਦੀ ਲਾਲਸਾ ਵੀ ਹੋ ਸਕਦੀ, ਮੇਰਾ ਆਪਣਾ ਲੜਕਾ ਤਾਂ ਮੈਂ ਇਹਨੂੰ ਆਪਣੇ ਤੌਰ 'ਤੇ ਰੱਖ ਲਾਂ, ਉਹ ਉਹਨਾਂ ਦੀ ਵੱਡੀ ਗੁਨਾਹ ਹੈ।
ਗਿਆਰਾਂ ਸਾਲਾਂ ਦਾ ਕ੍ਰਿਸਦੀਪ ਸਿੰਘ, ਅਮਰੀਕਾ ਦਾ ਸਿਟੀਜ਼ਨ ਬੱਚਾ, ਪੰਜਾਬ ਦੇ ਵਿੱਚ ਇੱਕ ਔਰਤ ਦੇ ਵੱਲੋਂ ਅਗਵਾ ਕਰ ਲਿਆ ਗਿਆ ਹੈ।
ਇਸ ਵਕਤ ਮੈਂ ਜ਼ਿਲ੍ਹਾ ਕਪੂਰਥਲਾ ਨੂਰਪੁਰ ਲੁਬਾਣਾ ਪਿੰਡ ਦੇ ਵਿੱਚ ਮੌਜੂਦ ਹਾਂ, ਉਸੇ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦਾ ਬੇਟਾ ਹੈ ਤੇ ਉਹਨਾਂ ਦੇ ਦਾਦੀ ਜੀ ਸਾਡੇ ਨਾਲ ਨੇ, ਪਿੰਡ ਦੀ ਪੰਚਾਇਤ ਸਾਡੇ ਨਾਲ ਆ, ਪਿੰਡ ਦੇ ਮੋਹਤਬਾਰ ਬੰਦੇ ਸਾਡੇ ਨਾਲ ਨੇ ਕਿ ਅਸਲ ਦੇ ਵਿੱਚ ਕਹਾਣੀ ਕੀ ਹੈ, ਕਿਉਂਕਿ ਇਸ ਪਰਿਵਾਰ ਦੇ ਵੱਲੋਂ ਪਹਿਲਾਂ ਵੀ ਇਲਜ਼ਾਮ ਲਗਾਇਆ ਗਿਆ ਸੀ ਉਸ ਲੜਕੀ ਦੇ ਉੱਪਰ ਜਿਸ ਲੜਕੀ ਦੇ ਵੱਲੋਂ ਬੱਚਾ ਇਹਨਾਂ ਦਾ ਅਗਵਾ ਕੀਤਾ ਗਿਆ ਹੈ। ਸਾਰੀ ਗੱਲਬਾਤ ਕਰਦੇ ਹਾਂ। ਦਾਦੀ ਸੁਰਿੰਦਰ ਕੌਰ ਮੇਰੇ ਨਾਲ ਨੇ, ਪਿੰਡ ਦੀ ਪੰਚਾਇਤ ਵੀ ਹੈ, ਮੋਹਤਬਾਰ ਬੰਦੇ ਸਾਰੇ ਬੈਠੇ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਬੇਟਾ ਗਿਆਰਾਂ ਸਾਲਾਂ ਦਾ ਹੈ ਤੁਹਾਡਾ,
ਹਾਂਜੀ, ਗਿਆਰਾਂ ਗਿਆਰਾਂ ਸਾਲ ਦਾ ਜੀ।
ਤੇ ਜਿਹੜੀ ਔਰਤ ਚੁੱਕ ਕੇ ਲੈ ਕੇ ਗਈ ਹੈ ਉਹ ਔਰਤ ਕੌਣ ਹੈ?
ਉਹ ਜੀ ਮੇਰੀ ਬੇਟੀ ਦੀ ਫਰੈਂਡ ਹੈ ਜੀ।
ਇਹ ਕਹਾਣੀ ਕੀ, ਮਤਲਬ ਵੀ ਉਹ ਬੇਟੀ ਦੀ ਤੁਹਾਡੀ ਦੀ ਫਰੈਂਡ ਕਿਉਂ ਬੱਚੇ ਨੂੰ ਚੁੱਕ ਕੇ ਲੈ ਕੇ ਜਾਂਦੀ ਹੈ?
ਉਹ ਜੀ ਇਸ ਕਰਕੇ ਚੱਕ ਕੇ ਲੈ ਕੇ ਜਾਂਦੀ ਵੀ ਦੋ ਹਜ਼ਾਰ ਦਸ ਵਿੱਚ ਮੇਰਾ ਬੇਟਾ ਬਾਹਰ ਗਿਆ ਸੀ।
ਅੱਛਾ ਜੀ।
ਦੋ ਹਜ਼ਾਰ ਚੌਦਾਂ ਵਿੱਚ ਮਤਲਬ ਵੀ ਮੇਰਾ ਬੇਟਾ ਡਿਪੋਰਟ ਹੋ ਕੇ ਘਰ ਆ ਗਿਆ ਅਮਰੀਕਾ ਜੀ।
ਕਿਹੜੇ ਮੁਲਕ ਗਿਆ ਸੀ? ਅੱਛਾ ਜੀ,
ਉੱਥੇ ਜੀ ਮੇਰੇ ਬੇਟੇ ਨੇ ਮਤਲਬ ਵੀ ਵਿਆਹ ਕਰਵਾਇਆ ਹੋਇਆ ਸੀ ਗੋਰੀ ਨਾਲ।
ਠੀਕ ਹੈ।
ਅਤੇ ਉਸ ਤੋਂ ਬਾਅਦ ਉਹ ਜੀ ਫਿਰ ਉਹ ਬੱਚਾ ਜਿਹੜਾ ਮੇਰਾ ਜਦੋਂ ਬੇਟਾ ਡਿਪੋਰਟ ਹੋ ਕੇ ਆ ਗਿਆ, ਉਹ ਤੋਂ ਚਾਰ ਮਹੀਨੇ ਬਾਅਦ ਹੋਇਆ।
ਗੋਰੀ।
ਹਾਂਜੀ ਹਾਂਜੀ, ਗੋਰੀ ਦਾ।
ਅੱਛਾ।
ਫਿਰ ਜੀ ਉਹ ਪੰਜ ਮਹੀਨੇ ਦਾ ਬੇਟਾ ਕਰਕੇ ਅਤੇ ਇੱਥੇ ਲੈ ਕੇ ਆਈ ਉਹ ਇੱਥੇ ਸਾਡੇ ਕੋਲ। ਉਸ ਤੋਂ ਬਾਅਦ ਉਹ ਚਾਰ ਪੰਜ ਮਹੀਨੇ ਰਹੀ ਅਤੇ ਉਹ ਫੇਰ ਚੱਲ ਗਈ ਅਮਰੀਕਾ ਵਾਪਸ।
ਹੂੰ
ਫੇਰ ਉਹ ਜੀ ਦੋ ਹਜ਼ਾਰ ਪੰਦਰਾਂ ਵਿੱਚ ਆਈ ਇੱਥੇ। ਫੇਰ ਉਹ ਇੱਕ ਬੇਟਾ ਹੋਰ ਲੈ ਕੇ ਆਈ ਸੀ ਨਾਲ, ਜਿਹੜਾ ਕਪੂਰਥਲੇ ਦਾ ਕੋਈ ਬੰਦਾ ਜੀ ਸੀ, ਉਹਦਾ ਮਤਲਬ ਕੀਤਾ ਹੋਇਆ ਸੀ ਪਹਿਲਾਂ ਉਹਨੇ।
ਹੂੰ
ਫੇਰ ਉਹ ਚਾਰ ਪੰਜ ਮਹੀਨੇ ਰਹੀ, ਦੋ ਬੱਚੇ ਜੀ ਮੇਰੇ ਕੋਲ ਛੱਡ ਕੇ ਚੱਲ ਗਈ ਇੱਥੇ ਉਹ। ਇੱਕ ਦਸ ਸਾਲ ਦਾ ਸੀ ਜਿਹੜਾ ਬੱਚਾ ਸੀ ਅਤੇ ਸਾਡਾ ਬੇਟਾ ਜਿਹੜਾ ਛੋਟਾ ਸੀ ਮਤਲਬ ਵੀ।
ਅੱਛਾ।
ਉਹ ਫਿਰ ਇੱਥੇ ਛੱਡ ਕੇ ਚੱਲ ਗਈ ਹੈ। ਉਸ ਤੋਂ ਬਾਅਦ ਜੀ ਉਹ ਅਮਰੀਕਾ ਚੱਲ ਗਈ। ਉਸ ਤੋਂ ਬਾਅਦ ਉਹਨੇ ਸਾਡੇ ਨਾਲ ਕੋਈ ਕਨੈਕਟ ਨਹੀਂ ਰੱਖਿਆ।
ਹੂੰ
ਫੇਰ ਮੇਰੇ ਬੇਟੇ ਨੇ ਜਿਹੜਾ ਉਹਦਾ ਫਾਦਰ ਸੀਗਾ, ਜਿਹੜਾ ਵੱਡਾ ਦਸ ਸਾਲ ਦਾ ਬੱਚਾ ਸੀ, ਉਹਦੇ ਫਾਦਰ ਨੂੰ ਫੋਨ ਕੀਤਾ। ਉਸ ਤੋਂ ਬਾਅਦ ਜੀ ਉਹ ਬੱਚਾ ਲੈ ਕੇ ਗਿਆ ਇੱਥੋਂ।
ਜਿਹੜਾ ਵੱਡਾ ਬੇਟਾ ਇੱਕ ਨਾਲ ਲੈ ਕੇ ਆਈ ਸੀ, ਉਹਦਾ ਜਿਹੜਾ ਰੀਅਲ ਫਾਦਰ ਸੀ ਉਹਨੂੰ ਨਾਲ ਲੈ ਗਏ,
ਹਾਂਜੀ, ਉਹ ਫਿਰ ਉਹ ਆਇਆ ਉੱਥੋਂ ਅਮਰੀਕਾ ਤੋਂ, ਉਹ ਜੀ ਉਹਨੂੰ ਨਾਲ ਲੈ ਗਿਆ ਉੱਥੇ।
ਤੇ ਜਿਹੜਾ ਤੁਹਾਡੇ ਬੇਟੇ ਦਾ ਬੇਟਾ ਸੀਗਾ ਉਹ ਤੁਹਾਡੇ?
ਉਹ ਸਾਡੇ ਕੋਲ ਸੀ, ਉਹ ਸਾਡੇ ਕੋਲ ਸੀ ਜੀ।
ਅੱਛਾ ਜੀ।
ਉਸ ਤੋਂ ਬਾਅਦ ਜੀ ਮੇਰਾ ਦੋ ਹਜ਼ਾਰ ਸੋਲਾਂ ਵਿੱਚ ਅੱਠ ਜੂਨ ਨੂੰ ਮੈਂ ਅਮਰੀਕਾ ਚਲੀ ਗਈ ਹਾਂ ਅਤੇ ਮੇਰਾ ਪੋਤਾ ਅਤੇ ਮੇਰਾ ਬੇਟਾ ਘਰ ਸੀ ਇੱਥੇ।
ਹੂੰ ਅੱਛਾ।
ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਮੇਰੇ ਬੇਟੇ ਦਾ ਵੀ ਕੰਮ ਬਣ ਗਿਆ ਉੱਥੇ ਦਾ, ਮਤਲਬ ਪੋਲੈਂਡ ਦਾ। ਅਤੇ ਉਹ ਫਿਰ ਨਾ ਇਹ ਮੇਰੀ ਬੇਟੀ ਨੇ ਇਹਨੂੰ ਫੋਨ ਕੀਤਾ ਵੀ ਅਸੀਂ ਮਤਲਬ ਵੀ ਉਹਨੂੰ ਹੋਸਟਲ ਵਿੱਚ ਪਾਉਣਾ ਅਤੇ ਸਾਨੂੰ ਪਤਾ ਕਰਕੇ ਦੇ ਹੋਸਟਲ ਦਾ।
ਹੂੰ
ਅਤੇ ਇਹ ਫਿਰ ਕਹਿੰਦੀ ਵੀ ਤੁਸੀਂ ਵੀ ਛੋਟਾ ਬੱਚਾ ਵਾ ਅਤੇ ਤੁਸੀਂ ਇਹਨੂੰ ਹੋਸਟਲ ਵਿੱਚ ਨਾ ਪਾਓ ਅਤੇ ਤੁਸੀਂ ਮੇਰੇ ਕੋਲ ਛੱਡ ਦਿਓ ਇਹਨੂੰ।
ਅੱਛਾ।
ਹਾਂਜੀ, ਅਤੇ ਫਿਰ ਵੀ ਮੈਨੂੰ ਤੁਸੀਂ ਖਰਚਾ ਦੇਈ ਜਾਇਓ ਅਤੇ ਮੈਂ ਇਹਨੂੰ ਰੱਖਾਂਗੀ ਬੱਚੇ ਨੂੰ ਜ਼ਰੂਰ। ਅਤੇ ਅਸੀਂ ਜੀ ਮੈਂ ਫਿਰ ਉਸ ਤੋਂ ਬਾਅਦ ਇਹਨੂੰ ਦੋ ਲੱਖ ਰੁਪਈਆ ਸਾਲ ਦਾ ਭੇਜਦੀ ਰਹੀ ਇਹਨੂੰ।
ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਸੀਂ ਬੇਟੇ?
ਨਹੀਂ, ਸਤਾਰਾਂ ਦੇ ਵਿੱਚ ਮੇਰੇ ਬੇਟੇ ਨੇ ਦਿੱਤਾ ਇਹਨੂੰ।
ਅੱਛਾ, ਸੋਲਾਂ 'ਚ ਤੁਸੀਂ ਗਏ ਹੋ?
ਨਹੀਂ, ਮੈਂ ਸੋਲਾਂ 'ਚ ਗਈ ਹਾਂ ਅੱਠ ਜੂਨ ਨੂੰ, ਅਤੇ ਬੇਟਾ ਮੇਰਾ ਦੋ ਹਜ਼ਾਰ ਸਤਾਰਾਂ ਵਿੱਚ ਗਿਆ ਮਤਲਬ।
ਅੱਛਾ।
ਤੇ ਤੁਹਾਡਾ ਜਿਹੜਾ ਪੋਤਾ ਹੈ ਕ੍ਰਿਸ਼ਦੀਪ ਸਿੰਘ, ਉਹ ਫਿਰ ਇੱਥੇ ਇਕੱਲਾ ਰਹਿ ਗਿਆ ਸੀ, ਤੁਸੀਂ ਕੇਅਰ ਟੇਕ ਲਈ?
ਹਾਂਜੀ ਹਾਂਜੀ। ਕੇਅਰ ਟੇਕਰ ਲਈ ਇਹਨੂੰ ਅਸੀਂ ਦਿੱਤਾ ਸੀ ਇਹਨੂੰ ਜੀ, ਵੀ ਇਹ ਕਹਿੰਦੀ ਵੀ ਮੈਂ ਉਹਨੂੰ ਰੱਖਾਂਗੀ, ਤੁਸੀਂ ਹੋਸਟਲ ਵਿੱਚ ਨਾ ਪਾਓ।
ਅੱਛਾ। ਅੱਛਾ।
ਹਾਂਜੀ, ਤੇ ਫਿਰ ਉਹਦੀ ਕੇਅਰ ਟੇਕਰ ਕਰਦੀ ਰਹੀ ਉਹਦੀ, ਅਸੀਂ ਇਹਨੂੰ ਪੈਸੇ ਦਿੰਦੇ ਰਹੇ ਜੀ ਇਹਨੂੰ।
ਤੇ ਫਿਰ ਤੁਸੀਂ ਜਦੋਂ ਸੋਲਾਂ 'ਚ ਚਲੇ ਜਾਂਦੇ ਹੋ, ਬੇਟਾ ਸਤਾਰਾਂ 'ਚ ਚਲੇ ਜਾਂਦਾ, ਉਸ ਤੋਂ ਬਾਅਦ ਕਿੰਨਾ ਚਿਰ ਬੇਟਾ ਜਿਹੜਾ ਪੋਤਾ ਤੁਹਾਡਾ ਵਾ ਉਹ ਇਹ ਇਸ ਲੜਕੀ ਕੋਲ ਰਹਿੰਦਾ?
ਹਾਂਜੀ। ਉਹ ਜੀ ਅਸੀਂ ਮੈਂ ਬਾਰਾਂ ਜਨਵਰੀ ਨੂੰ ਬਾਹਰੋਂ ਆਈ ਹਾਂ ਅਮਰੀਕਾ ਤੋਂ, ਤੇ ਉਸ ਤੋਂ ਹਾਂਜੀ ਆ ਗਈ ਸੀ, ਤੇ ਮੈਂ ਕਿਹਾ ਵੀ ਬੱਚਾ ਮੈਨੂੰ ਕਹਿੰਦੀ ਉਹਦੇ ਪੇਪਰ ਹੋ ਲੈਣ ਦਿਓ ਤੇ ਮੈਂ ਇਸ ਤੋਂ ਬਾਅਦ ਇਹਨੂੰ ਛੱਡ ਜਾਂਗੀ।
ਇਸੇ ਸਾਲ? ਹੂੰ।
ਇਹ ਫਿਰ ਇੱਥੇ ਆਈ ਆ, ਬ- ਬੱਚੇ ਨੂੰ ਛੱਡ ਗਈ ਮੇਰੇ ਕੋਲ।
ਹੂੰ।
ਜਿੱਦਾਂ ਦੋ ਦਿਨ ਇੱਥੇ ਰਹਿਣ ਦਿੰਦੀ ਸੀ, ਫਿਰ ਲੈ ਜਾਂਦੀ ਸੀ, ਦੋ ਦਿਨ ਰਹਿਣ ਦਿੰਦੀ ਸੀ, ਲੈ ਜਾਂਦੀ ਸੀ ਉਹਨੂੰ।
ਹੂੰ।
ਫਿਰ ਉਹ ਬੱਚਾ ਆਇਆ, ਫਿਰ ਦੂਸਰੇ ਦਿਨ ਇਹਨੂੰ ਲੈਣ ਆਈ ਹੈ, ਤੇ ਮੈਂ ਮਤਲਬ ਇਹਨੂੰ ਨਹੀਂ ਦਿੱਤਾ ਵੀ ਮੈਂ ਕਿਹਾ ਮੈਂ ਆਪਣੇ ਰਿਸ਼ਤੇਦਾਰਾਂ ਦੇ ਇਹਨੂੰ ਲੈ ਕੇ ਜਾਣਾ ਬੱਚੇ ਨੂੰ, ਇਹਨੂੰ ਵੀ ਇਹਨੂੰ ਰਹਿਣ ਦੇ ਇੱਥੇ ਬੱਚੇ ਨੂੰ ਇੱਥੇ।
ਹੂੰ।
ਇਹ ਫਿਰ ਦੂਸਰੇ ਦਿਨ ਜੀ kidnap ਕਰਕੇ ਲੈ ਗਈ ਹੈ ਪਹਿਲੀ ਅਪ੍ਰੈਲ ਨੂੰ।
ਹੂੰ। ਇੱਕ ਅਪ੍ਰੈਲ ਨੂੰ kidnap ਕਰ ਲਿਆ?
ਇਹ ਲੈ ਗਏ, ਹਾਂਜੀ, ਫਿਰ kidnap ਕਰ ਲਿਆ।
ਅੱਛਾ।
ਫਿਰ ਜੀ ਅਸੀਂ ਉੱਥੇ ਥਾਣੇ ਗਏ, ਉੱਥੇ ਲਿਖਾਇਆ ਲਿਖਾਇਆ ਅਸੀਂ ਸਭ ਕੁਝ ਜਾ ਕੇ।
ਹੂੰ।
ਉਹਨਾਂ ਨੇ ਫਿਰ ਬੰਦੇ ਬੁੰਦੇ ਵਿੱਚ ਪੈ ਗਏ ਤੇ ਉਹਨਾਂ ਨੇ ਮਤਲਬ ਦੂਸਰੇ ਦਿਨ ਬੱਚਾ ਸਾਨੂੰ ਸ਼ਾਮ ਨੂੰ ਦੇ ਦਿੱਤਾ ਇਹਨਾਂ ਨੇ।
ਅੱਛਾ।
ਤੇ ਇਹਨਾਂ ਨੇ ਮਤਲਬ ਕਿਹਾ ਵੀ ਇਹਨਾਂ ਨੇ ਕੋਈ ਰਿਪੋਰਟ ਨਹੀਂ ਲਿਖੀ ਉਹਦੇ ਖਿਲਾਫ, ਜਿੱਦਾਂ ਥਾਣੇ ਦਾ ਇਹਨਾਂ ਨੇ ਪੁਲਿਸ ਵਾਲਿਆਂ ਨੇ।
ਹੂੰ। ਅੱਛਾ।
ਤੇ ਉਸ ਤੋਂ ਬਾਅਦ ਜੀ ਫੇਰ ਮੈਂ ਬੱਚਾ ਆਪਣਾ ਪੜ੍ਹਨੇ ਪਾਤਾ ਕੈਮਰੇ ਦੇ ਵਿੱਚ, ਉਹਨੂੰ ਪ- ਦਾਖਲ ਕਰਾਤਾ, ਉਹਨੂੰ ਪੜ੍ਹਨ ਜਾਂਦਾ ਰਿਹਾ, ਬੜਾ ਸੋਹਣਾ ਸਾਡੇ ਕੋਲ ਬੱਚਾ ਰਹਿ ਰਿਹਾ ਸੀ।
ਅੱਛਾ। ਹੂੰ।
ਤੇ ਬਾਰਾਂ ਤਰੀਕ ਨੂੰ
ਹੂੰ।
ਬਾਰਾਂ ਤਰੀਕ ਨੂੰ ਜੀ ਇਹ ਸਵੇਰੇ ਸ਼ਾਮ ਨੂੰ ਫੇਰ ਲੈ ਗਈ ਜੀ ਚੱਕ ਕੇ।
ਹੂੰ।
ਸੱਤ ਵਜੇ ਦੇ ਕਰੀਬ ਨਾ ਇਹਨੇ ਬੱਚਾ ਫੇਰ ਚੁੱਕ ਲਿਆ ਜੀ ਸਾਡਾ। ਇਹ ਜੀ ਇੱਥੋਂ ਬੱਚਾ ਇੱਧਰ ਸਾਈਕਲ ਤੇ ਚਲਾ ਗਿਆ ਇੱਧਰ।
ਅੱਛਾ।
ਇਹਨਾਂ ਨੇ ਪਹਿਲਾਂ ਕਿਸੇ ਕਿਤੇ ਉਹ ਫੋਨ ਕਰ ਲਿਆ ਇਹਨੇ ਬੱਚੇ ਨੇ, ਇਹਨਾਂ ਦੀ ਉੱਧਰ ਇੱਧਰ ਅਟੈਚਮੈਂਟ ਹੋ ਗਈ ਮਤਲਬ ਫੋਨ ਦੇ ਉੱਤੇ।
ਹੂੰ। ਅੱਛਾ।
ਤੇ ਬੱਚਾ ਫਿਰ ਇੱਥੋਂ ਗਿਆ ਵਾ ਤੇ ਅੱਗੇ ਸਾਈਕਲ ਚਲਾਉਂਦਾ ਪਿਆ ਸੀ ਬੱਚਾ, ਤੇ ਉਹ ਫਿਰ ਉਹ ਕਿਸੇ ਨੂੰ ਕਹਿੰਦਾ ਵੀ ਮੈਂ ਮਤਲਬ ਮੈਂ ਰਾਹ ਭੁੱਲ ਗਿਆ, ਤੇ ਕਹਿੰਦਾ ਕਿੱਥੇ ਜਾਣਾ? ਕਹਿੰਦਾ ਮੈਂ ਫੱਤੂ ਚੱਕ ਜਾਣਾ ਕਹਿੰਦਾ। ਫਿਰ ਉਸ ਤੋਂ ਬਾਅਦ ਜੀ ਉਹ ਸਾਡੇ ਇੱਥੇ ਆ ਬਾਹਰ ਡੇਰੇ ਵਾਲਿਆਂ ਦਾ ਹੈਗਾ ਵਾ ਕੋਈ, ਉਹ ਫਿਰ ਕਹਿੰਦਾ ਵੀ ਤੂੰ ਕਿੱਥੇ ਦਾ? ਕਹਿੰਦਾ ਮੈਂ ਵੀ ਉੱਥੇ ਉੱਥੇ ਜਾਣਾ ਵਾ, ਕਹਿੰਦਾ ਮੇਰੇ ਮਾਮੇ ਆ ਉੱਥੇ।
ਹੂੰ।
ਉਹ ਫਿਰ ਇਹ ਕਹਿੰਦਾ ਮੈਂ ਅੱਗੇ ਅੱਗੇ ਮੋਟਰਸਾਈਕਲ ਚਲਾਉਂਦਾ ਵਾ ਤੇ ਤੂੰ ਮੇਰੇ ਪਿੱਛੇ ਪਿੱਛੇ ਆ ਇੱਥੇ।
ਹੂੰ।
ਉਹ ਜੀ ਇਹਨਾਂ ਦੇ ਘਰ ਛੱਡ ਕੇ ਆਇਆ। ਇਹਦੀ ਮਾਂ ਨੇ ਫਿਰ ਮੇਰੇ ਨਾਲ ਕਨੈਕਟ ਨਹੀਂ ਕੀਤਾ, ਚੱਕ ਕੇ ਤੇ ਸਾਨੂੰ ਨਹੀਂ ਪਤਾ ਉੱਥੇ ਹੀ ਬੈਠੇ ਸੀ ਤੇ ਜਾਂ ਮਤਲਬ ਵੀ ਉਹ ਕੀ ਇਹਨਾਂ ਨੇ ਹਿਸਾਬ ਕਿਤਾਬ ਕੀਤਾ।
ਹੂੰ।
ਉਹ ਕਹਿੰਦੀ ਵੀ ਮੈਂ ਆਪਣੇ ਉਹਨਾਂ ਨੂੰ ਚੱਕ ਕੇ ਤੇ ਬੱਚਾ ਮੈਂ ਉਹਨਾਂ ਨੂੰ ਦੇ ਦਿੱਤਾ ਕਹਿੰਦੀ।
ਤੇ ਜਿਹੜਾ ਬੱਚਾ ਵਾ, ਇਹਦੀ ਮਾਂ ਨੇ ਆਖਿਆ ਵੀ ਮੈਂ ਜਿਹੜੀ ਉਹ ਬੇਟੀ ਉਹਨਾਂ ਦੀ ਸਮਿੰਦਰ ਕੌਰ ਜਿਹਨੇ ਪਾਲਿਆ ਸੀ ਵੀ ਕੇਅਰ ਟੇਕ ਕੀਤੀ, ਉਹਨੂੰ ਚੱਕ ਕੇ ਦੇਤਾ?
ਹਾਂਜੀ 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 ਹਾਂਜੀ, ਉਹਨੂੰ ਚੱਕ ਕੇ ਦੇ ਦਿੱਤਾ ਜੀ।
ਤੇ ਤੁਸੀਂ ਫਿਰ ਕੀ ਫਿਰ ਰਿਪੋਰਟ?
ਫੇਰ ਅਸੀਂ ਫੇਰ ਅਸੀਂ ਥਾਣੇ ਗਏ ਉੱਥੇ, ਤੇ ਫੇਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਮੈਨੂੰ ਸ਼ੱਕ ਆ ਇਹਦੇ ਮਾਂ ਪਿਓ ਤੇ, ਵੀ ਤੁਸੀਂ ਇਹਦੇ ਘਰ ਵੀ ਛਾਪਾ ਜ਼ਰੂਰ ਮਾਰੋ ਤੁਸੀਂ।
ਅੱਛਾ। ਅੱਛਾ।
ਤੇ ਜਦੋਂ ਪੁਲਿਸ ਵਾਲੇ ਗਏ ਆ, ਪੁਲਿਸ ਵਾਲਿਆਂ ਨੇ ਸਾਨੂੰ ਨਹੀਂ ਲਏ ਨਾਲ, ਤੇ ਉਹਨਾਂ ਨੇ ਜਦੋਂ ਵੇਖਿਆ ਤੇ ਉਹਨਾਂ ਨੇ ਫਿਰ ਇਹ ਕਹਿੰਦੀ ਵੀ ਹਾਂ ਇੱਥੇ ਬੱਚਾ, ਕਹਿੰਦੀ ਮੈਂ ਚੱਕ ਕੇ ਉਹਨਾਂ ਨੂੰ ਦੇ ਦਿੱਤਾ ਕਹਿੰਦੀ।
ਉਹ ਪੁਲਿਸ ਸਾਹਮਣੇ ਮੰਨੇ ਹੋ?
ਹਾਂਜੀ, ਮੰਨੇ ਆ ਜੀ। ਹਾਂਜੀ
ਤੇ ਹੁਣ ਤੁਸੀਂ ਜਦੋਂ ਪੁਲਿਸ ਕੋਲ ਗਏ ਹੋ, ਉਹਨਾਂ ਨੇ ਤੁਹਾਡੀ ਸ਼ਿਕਾਇਤ ਦਰਜ ਕਰ ਲਈ ਹੈ, ਐਫ ਆਈ ਆਰ ਕੀਤੀ ਹੈ?
ਹਾਂਜੀ ਹਾਂਜੀ, ਕੀਤੀ ਜੀ, ਚੌਦਾਂ ਤਰੀਕ ਨੂੰ ਕੀਤੀ ਉਹਨਾਂ ਨੇ ਉਹਨਾਂ
ਹੂੰ। ਇਹ ਵਾਲੀ ਐਫ ਆਈ ਆਰ ਹੈ ਜੀ ਜਿਹੜੀ ਆ ਤੁਹਾਡੇ ਕੋਲ ਹੱਥ ਦੇ ਵਿੱਚ ਹੈ ਜੀ?
ਹਾਂਜੀ,
ਇੱਕ ਪੱਖ ਤਾਂ ਇਹ ਵੀ ਆ ਵੀ ਕੀ ਪਤਾ ਉਹ ਇਮੋਸ਼ਨਲੀ ਜੁੜ ਗਈ ਹੋਵੇ, ਮਾਂ ਬਣੀ ਹੈ, ਕਿਉਂਕਿ ਉਹ ਬੇਟਾ ਵੀ ਹੋ ਸਕਦਾ ਵੀ ਉਹ ਇਮੋਸ਼ਨਲੀ ਜੁੜ ਕੇ ਵੀ ਉੱਧਰ ਰਹਿਣਾ ਚਾਹੁੰਦਾ ਹੋਵੇ। ਇੱਦਾਂ ਤਾਂ ਨਹੀਂ ਕੁਛ ਹੈਗਾ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ ਜੀ ਹੈਗੀ।
ਹੂੰ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਤੁਹਾਨੂੰ ਕੀ ਲੱਗਦਾ ਵੀ ਕਿਉਂ ਅਗਵਾ ਕੀਤਾ ਜੀ ਫਿਰ ਉਹਨਾਂ ਨੇ?
ਅਗਵਾ ਜੀ ਉਹ ਤੁਹਾਨੂੰ ਪਤਾ ਅਮਰੀਕਾ ਜਾਣਾ ਚਾਹੁੰਦੀ ਹੈ, ਵੀ ਜੇ ਬੱਚੇ ਨੂੰ ਅਸੀਂ ਮਤਲਬ ਵੀ ਸਾਡੇ ਵੱਲ ਦਾ ਇੱਧਰ ਰਹੇਗਾ ਤਾਂ ਮੈਂ ਅਮਰੀਕਾ ਜਾਵਾਂਗੀ, ਬਸ ਆਹ ਵਾ, ਹੋਰ ਜੀ ਕੁਛ ਨਹੀਂ ਹੈਗਾ।
ਅੱਛਾ, ਬੱਚੇ ਦੀ ਸਿਟੀਜ਼ਨ ਅਮਰੀਕਾ ਦੀ ਆ ਤੇ ਉਹ ਕਹਿੰਦੀ ਵੀ ਮੈਂ ਵੀ ਅਮਰੀਕਾ ਜਾਣਾ।
ਹਾਂਜੀ, ਵੀ ਉਹ ਅਮਰੀਕਾ ਜਾਣਾ ਚਾਹੁੰਦੀ ਹੈ।
ਤੁਹਾਨੂੰ ਕਦੀ ਉਹਨਾਂ ਨੇ ਆਖਿਆ ਵੀ ਮੈਂ ਅਮਰੀਕਾ ਜਾਣਾ ਚਾਹੁੰਦੀ?
ਉਹਨਾਂ ਨੇ ਤਾਂ ਨਹੀਂ ਕਿਹਾ, ਪਰ ਸਾਨੂੰ ਤਾਂ ਲੱਗਦਾ ਨਾ ਬੱਚਾ ਵਾਰ-ਵਾਰ ਜੀ ਕਿਉਂ ਚੁੱਕਦੀ, ਉਹ ਇਸੇ ਕਰਕੇ ਚੁੱਕਦੀ ਨਾ, ਇਸੇ ਕਰਕੇ ਚੁੱਕਦੀ ਉਹ ਵੀ ਮੈਂ ਅਮਰੀਕਾ ਜਾਣਾ ਉੱਥੇ।
ਹੂੰ ਤੁਸੀਂ ਕਿੰਨਾ ਕੁ ਖਰਚਾ ਇਹਨਾਂ ਨੂੰ ਘੱਲਤਾ ਹੋਊਗਾ ਬਤੌਰ ਕੇਅਰ ਟੇਕ ਕਰਨ ਲਈ?
ਮੈਂ ਮੈਂ ਜੀ ਇਹਨੂੰ ਦੋ ਲੱਖ ਰੁਪਈਆ ਸਾਲ ਦਾ ਭੇਜਦੀ ਰਹੀ ਇਹਨੂੰ।
ਕਿੰਨੇ ਸਾਲ ਭੇਜੇ?
ਮੈਂ ਜੀ ਅੱਠ ਸਾਲ ਭੇਜੇ ਇਹਨੂੰ, ਸੋਲਾਂ ਲੱਖ ਰੁਪਈਆ ਇਹ ਅਤੇ ਜਿਹੜਾ ਮੇਰੇ ਬੇ ਬੇਟੇ ਕੋਲੋਂ ਮੰਗਵਾਉਂਦੀ ਰਹੀ, ਉਹ ਵੱਖਰੇ ਮੰਗਵਾਉਂਦੀ ਰਹੀ।
ਹੂੰ
ਉਹਨੂੰ ਕਹਿ ਦੇਣਾ ਆਂਟੀ ਨੂੰ ਨਹੀਂ ਦੱਸਣਾ ਤੂੰ।
ਅੱਛਾ,
ਹਾਂਜੀ, ਅਤੇ ਮੇਰੀ ਬੇਟੀ ਕੋਲੋਂ ਵੀ ਮੰਗਵਾਉਂਦੀ ਸੀ ਜੀ ਪੈਸੇ।
ਹੁਣ ਜਿਵੇਂ ਇਹ ਘਟਨਾ ਜਿਹੜੀ ਚੌਦਾਂ ਤਰੀਕ ਦੀ ਹੈ ਜਾਂ ਬਾਰਾਂ ਤਰੀਕ ਦੀ ਹੈ? ਇਹ
ਨਹੀਂ, ਬਾਰਾਂ ਤਰੀਕ ਦੀ ਜੀ।
ਬਾਰਾਂ ਤਰੀਕ ਦੀ ਹੈ ਤੇ ਅੱਜ ਇੱਕੀ ਤਰੀਕ ਹੋ ਗਈ ਹੈ, ਲਗਭਗ ਮਤਲਬ ਅੱਠ ਨੌ ਦਿਨ ਹੋ ਗਏ ਆ। ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਕਹਿੰਦੀ ਅਸੀਂ ਗਏ ਸੀ, ਉਹਨਾਂ ਨੂੰ ਲੱਭਦੇ ਪਏ ਆ ਕਹਿੰਦੇ ਕਹਿੰਦੇ ਪਰ ਉਹਨਾਂ ਨੇ ਸਾਰੇ ਜਿਹੜੇ ਫੋਨ ਉਹ ਬੰਦ ਕੀਤੇ ਹੋਏ ਉਹਨਾਂ ਨੇ, ਉਹਨਾਂ ਦਾ ਕੋਈ ਪਤਾ ਨਹੀਂ ਚੱਲ ਰਿਹਾ ਕੋਈ।
ਹੂੰ ਹੂੰ ਹੂੰ
ਹਾਂਜੀ, ਸਾਨੂੰ ਤਾਂ ਇਹੀ ਕਹਿੰਦੇ ਆ ਜੀ।
ਹੂੰ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਪਿੰਡ ਦੇ ਵਿੱਚ ਏਡੀ ਵੱਡੀ ਘਟਨਾ ਹੋ ਜਾਂਦੀ ਹੈ, ਵੈਸੇ ਤਾਂ ਇਹ ਇੰਟਰ ਕੰਟਰੀ ਦਾ ਵੀ ਮਸਲਾ ਬਣ ਜਾਂਦਾ ਵੀ ਬੱਚਾ ਜਿਹੜਾ ਵਾ ਅਮਰੀਕਾ ਦੀ ਸਿਟੀਜ਼ਨ ਹੈਗਾ ਆ, ਤੇ ਇੱਦਾਂ kidnap ਕਰ ਲੈਣਾ ਜਾਂ ਅਗਵਾ ਕਰ ਲੈਣਾ, ਤੁਹਾਨੂੰ ਕੀ ਲੱਗਦਾ ਵੀ ਇਹਦੇ ਪਿੱਛੇ ਮਨਸ਼ਾ ਕੀ ਹੋ ਸਕਦੀ ਹੈ?
ਅਸਲ 'ਚ ਮਨਸ਼ਾ ਇਹ ਹੈ ਜੀ, ਉਹਦੇ ਕੋਲ ਬੱਚਾ ਅੱਠ ਤੋਂ ਸਾਢੇ ਅੱਠ ਸਾਲ ਤਕਰੀਬਨ ਰਿਹਾ ਵਾ, ਲੇਕਿਨ ਕੁਛ ਬੱਚਾ ਵੀ ਛੋਟੀ ਵੇ ਅਵਸਥਾ ਦੇ ਵਿੱਚ ਉਹਦੇ ਨਾਲ ਥੋੜ੍ਹਾ ਜੁੜ ਗਿਆ, ਕਿਉਂ ਨਾਲ ਰਹਿਣ ਨਾਲ ਬੱਚੇ ਦਾ ਮੋਹ ਵੀ ਪੈ ਜਾਂਦਾ। ਲੇਕਿਨ ਜਦੋਂ ਉਹਨਾਂ ਦੀ ਗ੍ਰੈਂਡ ਮਦਰ ਆ ਗਈ ਹੈ ਬੱਚੇ ਦੀ, ਉਸ ਤੋਂ ਬਾਅਦ ਇਹਨਾਂ ਨੇ ਬੱਚੇ ਨੂੰ ਲਿਆ ਅਤੇ ਉਹ ਛੱਡ ਵੀ ਗਏ। ਫਿਰ ਉਸ ਤੋਂ ਦੂਸਰੇ ਦਿਨ ਬਾਅਦ ਫਿਰ ਬਾਅਦ 'ਚੋਂ kidnap ਕਰਕੇ ਲੈ ਗਏ ਸੀ। ਉਦੋਂ ਫਿਰ ਇਹਨਾਂ 'ਤੇ ਪਰਚਾ ਕਰਾਉਣ ਲੱਗੇ ਤਾਂ ਪੁਲਿਸ ਨੇ ਮਿਲ ਕੇ ਫਿਰ ਬਾਅਦ ਵਿੱਚ ਦੂਸਰੇ ਦਿਨ ਬੱਚਾ ਇਹਨੂੰ ਪਹਿਲਾਂ ਵੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਵਾਪਸੀ ਕਰਾ ਤਾ ਸੀ। ਹੁਣ ਫਿਰ ਦੁਬਾਰਾ ਬੱਚਾ ਸਾਈਕਲ 'ਤੇ ਘੁੰਮ ਰਿਹਾ ਸੀ, ਫਿਰ ਉਹ ਪੁੱਛ ਕੇ ਆਪਣੇ ਨਾਨੀ ਕੋਲ, ਜਿਹੜੀ ਉਹਦੀ ਮਦਰ ਹੈ ਅਤੇ ਫਾਦਰ ਹੈ, ਇਹ ਫੱਤੂ ਚੱਕ ਪਿੰਡ ਆ, ਉੱਥੇ ਦੇ ਰਹਿਣ ਵਾਲੇ ਨੇ, ਉਹ ਉਹਨਾਂ ਕੋਲ ਪਹੁੰਚ ਜਾਂਦਾ ਬੱਚਾ ਸਾਈਕਲ 'ਤੇ। ਪਹੁੰਚਣ ਤੋਂ ਬਾਅਦ ਉਹਨਾਂ ਦੀ ਜਿਹੜੀ ਫੋਨ ਕੀਤਾ ਵੀ ਕਿਰਚ ਜਿਹੜਾ ਮੇਰੇ ਕੋਲ ਇੱਥੇ ਹੈਗਾ, ਉਹ ਕਹਿੰਦੇ ਠੀਕ ਹੈ ਤੁਸੀਂ ਉੱਥੇ ਰੱਖੋ। ਉਹਨੇ ਆਪਣੇ ਹਸਬੈਂਡ ਨੂੰ ਭੇਜਿਆ, ਹਸਬੈਂਡ ਉਹਦਾ ਉਹ ਸਾਈਕਲ ਸਮੇਤ ਬੱਚੇ ਨੂੰ ਨਾਲ ਲੈ ਕੇ ਗੱਡੀ 'ਤੇ ਪਾ ਕੇ ਲੈ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਗਿਆ। ਉਧਰ ਸੀ ਜੀ, ਉਹਨੂੰ ਪਤਾ ਪਹਿਲਾਂ ਇਹਨਾਂ ਦੀ ਇਹ ਕਾਰਵਾਈ ਹੋਈ, ਇਹ ਚੀਜ਼ ਵੀ ਇਹਨਾਂ ਦਾ ਹੈਗਾ ਚੱਕਰ, ਉਸ ਨੂੰ ਇਹਨਾਂ ਨੂੰ ਇਨਫੋਰਮੇਸ਼ਨ ਦੇਣਾ ਚਾਹੀਦਾ ਗ੍ਰੈਂਡ ਮਦਰ ਨੂੰ ਪਿੰਡ ਨੂੰ ਲਵਾਣੇ ਵਿੱਚ ਵੀ ਤੁਹਾਡਾ ਬੱਚਾ ਜਿਹੜਾ ਉਹ ਸਾਡੇ ਕੋਲ ਆ ਗਿਆ, ਤੁਸੀਂ ਵਰੀ ਨਹੀਂ ਹੋਣਾ, ਤੁਸੀਂ ਆਣ ਕੇ ਲੈ ਜਾਓ ਜਾਂ ਤੁਹਾਡੇ ਕੋਲ ਛੱਡ ਜਾਂਦੇ ਆ।
ਹੂੰ ਹੂੰ
ਲੇਕਿਨ ਉਹਨਾਂ ਨੇ ਆਪਣੀ ਲੜਕੀ ਦਾ ਪੱਖ ਦੇ ਕੇ ਲੜਕੀ ਨੂੰ ਫੋਨ ਕੀਤਾ, ਲੜਕੀ ਦਾ ਹਸਬੈਂਡ ਆਇਆ, ਉਹ ਗੱਡੀ ਦੇ ਵਿੱਚ ਪਾ ਕੇ ਅਤੇ ਨਾਲ ਸਮੇਤ ਹੀ ਉਹਦਾ ਜਿਹੜਾ ਸਾਈਕਲ ਸੀ ਨਾਲ ਲੈ ਕੇ ਉਹਨੂੰ ਉੱਥੋਂ ਹੋ ਗਏ ਰਫੂ ਚੱਕਰ ਹੋ ਗਏ ਆ।
ਹੂੰ
ਫਿਰ ਇੱਥੋਂ ਜਦੋਂ ਇਹਨਾਂ ਨੂੰ ਪਤਾ ਲੱਗਾ, ਇਹ ਪੁਲਿਸ ਸਟੇਸ਼ਨ ਢਿਲਵਾਂ ਸਾਡੇ ਪੈਂਦੇ ਆ, ਐਸ ਐਚ ਓ ਮਨਜੀਤ ਸਿੰਘ ਸਾਹਿਬ ਹੈ, ਇੰਸਪੈਕਟਰ ਸਾਹਿਬ, ਉਹਨਾਂ ਰਾਬਤਾ ਕਾਇਮ ਕੀਤਾ, ਪਿੰਡ ਦੇ ਬੰਦੇ ਗਏ।
ਹੂੰ ਜੀ
ਉਹਦੀ ਜਿਹੜੀ ਮਦਰ ਸੀ ਤੇ ਫਾਦਰ ਉਹਨਾਂ ਦਾ ਫੱਤੂ ਚੱਕ, ਉਹਨਾਂ ਦੇ ਘਰ ਵੀ ਉਹਨਾਂ ਦੇ ਕੋਲ ਜਾ ਕੇ ਪੁਲਿਸ ਗਈ ਹੈ, ਹੁਣ ਛਾਪਾ ਮਾਰਿਆ, ਟੀਮ ਭੇਜੀ। ਉਹਨੇ ਮਦਰ ਉਹਦੀ ਨੇ ਇਹ ਮੰਨਿਆ ਕਿ ਲੜਕਾ ਸਾਡੇ ਕੋਲ ਆਇਆ ਸੀ, ਲੇਕਿਨ ਮੈਂ ਲੜਕੀ ਨੂੰ ਫੋਨ ਕੀਤਾ। ਉਸ ਤੋਂ ਬਾਅਦ ਦੇ ਵਿੱਚ ਲੜਕੀ ਦਾ ਹਸਬੈਂਡ ਆਇਆ, ਉਹ ਗੱਡੀ ਦੇ ਵਿੱਚ ਪਾ ਕੇ ਲੜਕੇ ਨੂੰ ਨਾਲ ਸਮੇਤ ਮੋਟਰ ਆਪਣੇ ਸਾਈਕਲ ਦੇ ਆਪਣੇ ਨਾਲ ਲੈ ਕੇ ਚੱਲ ਗਿਆ। ਉੱਥੇ ਵੀ ਛਾਪੇਮਾਰੀ ਗਈ ਹੈ, ਟੀਮ ਗਈ ਉੱਥੇ ਵੀ ਸਾਰੀ ਗਈ ਹੈ, ਲੇਕਿਨ ਉੱਥੋਂ ਉਹ ਉੱਥੇ ਘਰ ਦੇ ਵਿੱਚ ਉਸ ਸਮੇਂ ਪਾਏ ਨਹੀਂ ਗਏ ਉਸ ਦਿਨ ਬਾਰਾਂ ਤਰੀਕ ਨੂੰ। ਉਸ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਦੀ ਕਾਰਵਾਈ ਕੀਤੀ ਹੈ ਪੁਲਿਸ ਨੇ ਵੀ, ਜੋ ਕਾਰਵਾਈ ਕਰਦੀ ਉਹਨਾਂ ਦੇ ਸੀ I D ਵਗੈਰਾ ਟ੍ਰੇਸ ਆਊਟ ਨੰਬਰ ਵੀ ਲਾਏ ਆ, ਲੇਕਿਨ ਉਹਨਾਂ ਦਾ ਪਹਿਲੇ ਦਿਨ ਜਦੋਂ ਤੇਰਾਂ ਤਰੀਕ ਨੂੰ ਵੀ ਉਹਨਾਂ ਦਾ ਨੰਬਰ ਜਿਹੜਾ ਸੀ, ਦੋ ਸੀ I ਡੀਆਂ ਲੱਗੀਆਂ ਸੀ ਦੋਵਾਂ ਦੇ ਵਿੱਚ, ਤੇ ਇਹ ਦੱਸਦੇ ਫਾਰਮ ਇਹ ਆਪਣਾ ਹਾਊਸ ਆਪਣੇ ਅਪਰੋਕਸੀਮੇਟ ਆ ਤੂਰ ਇਨਕਲੇਵ ਹੈ ਜਿਹੜੀ, ਉਹਦੇ ਨੀਅਰੈਸਟ ਉਹਨਾਂ ਦਾ ਲੋਕੇਸ਼ਨ ਸ਼ੋਅ ਕਰ ਰਿਹਾ ਸੀ।
ਅੱਛਾ।
ਲੇਕਿਨ ਉਸ ਤੋਂ ਬਾਅਦ ਨਾ ਕੋਈ ਉਹਨਾਂ ਦਾ ਫੋਨ ਮਿਲ ਰਿਹਾ ਨਾ ਕੁਛ ਹੈ। ਉਸ ਤੋਂ ਬਾਅਦ ਉਹਨਾਂ ਨੇ ਕੋਈ ਆਈਡੀ ਨਹੀਂ ਦਿੱਤੀ। ਲੇਕਿਨ ਫਿਰ ਉੱਦਣ ਉੱਧਰੋਂ ਆਪਣੇ ਜਿਹੜੀ ਬੱਚੇ ਨੇ ਵੀ ਐਮਬੈਸੀ ਦੇ ਵਿੱਚ ਵੀ ਫੋਨ ਕਰਤਾ ਲੜਕੇ ਦੇ ਬਾਪ ਨੇ, ਉਹਨਾਂ ਨੇ ਫਿਰ ਵਿੱਚ ਐਮਬੈਸੀ ਦੇ ਵਿੱਚੋਂ ਵੀ ਫੋਨ ਆਉਂਦਾ ਰਿਹਾ ਵੀ ਬੱਚੇ ਦੀ ਕਾਰਵਾਈ ਕਰੋ।
ਹੂੰ ਹੂੰ
ਉਹਨਾਂ ਤੇ ਡੀਸੀ ਨਾਲ ਰਾਬਤਾ ਕਾਇਮ ਕਰਨਾ, ਨਾ ਕਿ ਦੂਸਰੇ ਨਾਲ ਕਰਨਾ।
ਉਹਨਾਂ ਡੀਸੀ ਨੇ।
ਉਹਨਾਂ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਰਾਬਤਾ ਕਾਇਮ ਕੀਤਾ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਪੁਲਿਸ ਸਟੇਸ਼ਨ 'ਚ ਵੀ ਕਿਹਾ ਵੀ ਇਹ ਬੱਚੇ ਨੂੰ ਜ਼ਿਆਦਾ ਤੋਂ ਜ਼ਿਆਦਾ ਟ੍ਰੇਸ ਆਊਟ ਕਰਕੇ ਇਹਨਾਂ ਤੇ ਹੈਂਡ ਓਵਰ ਕੀਤਾ ਜਾਏ।
ਮੈਂ ਉਹੀ ਕਹਿ ਰਿਹਾ ਵੀ ਕਿਉਂਕਿ ਜੇ ਬੱਚਾ ਉਧਰ ਦਾ ਸਿਟੀਜ਼ਨ ਆ, ਫਿਰ ਤਾਂ ਅਮਰੀਕਾ ਦਾ ਵੀ ਪ੍ਰਸ਼ਾਸਨ ਜਿਹੜਾ ਵੀ ਇਨਵੋਲਵ ਹੋਊਗਾ।
ਇਨਵੋਲਵ ਹੋਇਆ।
ਉਹ ਇਨਵੋਲਵ ਹੋਇਆ?
ਉਹ ਇਸ ਤੋਂ ਪਹਿਲਾਂ ਜਦੋਂ ਇਹਨਾਂ ਨੇ kidnap ਕੀਤਾ, ਇਸ ਤੋਂ ਪਹਿਲਾਂ ਵੀ ਉਸ ਸਮੇਂ ਫਿਰ ਬਾਅਦ 'ਚੋਂ ਬੱਚੇ ਨੇ ਫਾਦਰ ਨੇ ਉੱਥੋਂ ਅਮਰੀਕਨ ਐਮਬੈਸੀ ਦੇ ਵਿੱਚ ਫੋਨ ਕੀਤਾ, ਉੱਥੋਂ ਫਿਰ ਐਮਬੈਸਡਰ ਵੀ ਆਏ ਸੀ ਇੱਥੇ ਪ੍ਰੋਪਰ, ਫਿਰ ਉਹ ਸਾਰੀ ਕਾਰਵਾਈ ਕਰਕੇ ਗਿਆ।
ਅੱਛਾ, ਆਏ ਆ।
ਕਹਿੰਦੇ ਵੀ ਜੋ ਬਲੱਡ ਰਿਲੇਸ਼ਨ ਆ, ਬੱਚਾ ਤੇ ਇੱਥੇ ਰਹੇਗਾ। ਲੇਕਿਨ ਫਿਰ ਵੀ ਉਹ ਲੜਕੀ ਸੀ, ਇਹਨਾਂ ਦੇ ਮਨ 'ਚ ਕੀ ਹੈ ਚੱਕਰ, ਇਹ ਹੁਣ ਆਪਾਂ ਨਹੀਂ ਕਹੇ। ਇਹਦਾ ਮਤਲਬ ਉਹ ਤਾਂ ਬੱਚੇ ਨੂੰ kidnap ਕਰ ਰਹੇ ਆ, ਵਾਰ-ਵਾਰ ਕਰ ਰਹੇ ਆ। ਪਹਿਲੀ ਵਾਰ ਕਰਤਾ, ਪਹਿਲੀ ਵਾਰ ਕੋਈ ਐਕਸ਼ਨ ਕੀਤਾ, ਚਲੋ ਹੈਂਡ ਓਵਰ ਕਰ ਗਏ ਆ। ਹੁਣ ਦੁਬਾਰਾ ਫਿਰ ਉਹਨਾਂ ਨੇ kidnap ਕੀਤੀ। ਇਹਨਾਂ ਦੀ ਮਨਸਾ ਤੇ ਪਹਿਲਾਂ ਤਾਂ ਇਹੋ ਹੀ ਆ। ਐਕਚੁਅਲੀ ਕੀ ਹੈ ਕਿ ਉਹਨਾਂ ਦੇ ਵੀ ਇੱਕ ਲੜਕੀ ਆ, ਲੜਕਾ ਹੈ ਨਹੀਂਗਾ। ਹੋ ਸਕਦਾ ਬੇਬੀ ਉਹ ਆਪਣੇ ਨਾਲ ਰੱਖਣਾ ਚਾਹੁੰਦੇ ਹੋਣ। ਉਹਨਾਂ ਦੇ ਵੀ ਇਹ ਹੋ ਸਕਦਾ ਬੱਚਾ ਜੰਮਪਲ ਹੈਗਾ ਅਮਰੀਕਨ, ਅੱਜ ਨਹੀਂ ਤੇ ਕੱਲ੍ਹ ਨੂੰ ਜਾਏਗਾ, ਹੋ ਸਕਦਾ ਉਹਦੇ ਪਿੱਛੇ ਆਪਣੇ ਅਸੀਂ ਮਾਂ ਬਾਪ ਬਣ ਕੇ ਤੇ ਉਹਦੇ ਨਾਲ ਚੱਲ ਜਾਈਏ। ਲਾਲਸਾ ਵੀ ਹੈਗੀ ਆ ਇੱਕ ਦੂਸਰਾ ਬੱਚੇ ਦੀ ਲਾਲਸਾ ਵੀ ਹੋ ਸਕਦੀ, ਮੇਰਾ ਆਪਣਾ ਲੜਕਾ ਤਾਂ ਮੈਂ ਇਹਨੂੰ ਆਪਣੇ ਤੌਰ 'ਤੇ ਰੱਖ ਲਾਂ। ਉਹ ਉਹਨਾਂ ਦੀ ਵੱਡੀ ਗੁਨਾਹ ਹੈ। ਉਹ ਤੇ ਇਹਨਾਂ ਦੇ ਨਾਲ ਟਾਈ ਅਪ ਕਰਦੇ। ਚਲੋ ਇਹਨਾਂ ਦੀ ਲੜਕੀ ਦੀ ਫਰੈਂਡ ਸੀ, ਫਰੈਂਡ ਹੈ ਤੇ ਉਹ ਵੀ
ਵੀ ਜੇ ਦੱਸੋ ਵੀ ਜੇ ਮਾਂ ਵਾਲਾ ਹੀ ਪਿਆਰ ਰੱਖਣਾ, ਫਿਰ ਪੈਸੇ ਲੈਣ ਦੀ ਜ਼ਰੂਰਤ ਨਹੀਂ ਸੀ। ਜਿਵੇਂ ਦੱਸਦੇ ਵੀ ਪੈਸੇ ਵੀ ਭੇਜਦੇ ਰਹੇ ਆ ਕੇਅਰ ਟੇਕ ਲਈ, ਜਿਵੇਂ ਸੋਲਾਂ ਲੱਖ ਰੁਪਈਆ ਦੱਸਦੇ ਵੀ ਇਹਨਾਂ ਨੇ ਇਕੱਲਿਆਂ ਭੇਜਤਾ, ਫਿਰ ਪੈਸੇ ਨਾ ਲੈਂਦੀ ਜੇ ਮਾਂ ਪਿਓ ਵਾਲਾ।
ਤੇ ਫਿਰ ਹਾਂਜੀ ਉਹ ਉਹੀ ਗੱਲ ਹੈ, ਜਦੋਂ ਪਹਿਲਾਂ ਇਹ ਉਹਨੂੰ ਹੋਸਟਲ 'ਚ ਪਾਉਣਾ ਚਾਹੁੰਦੇ ਸਟਾਰਟਿੰਗ ਬੱਚੇ ਨੂੰ, ਤੇ ਉਹ ਲੜਕੀ ਦੀ ਫਰੈਂਡ ਹੋ ਕੇ ਉਹਨੇ ਕਿਹਾ ਵੀ ਹੋਸਟਲ ਦਾ ਸਾਨੂੰ ਪਤਾ ਕਰਕੇ ਦੱਸੋ, ਕੋਈ ਚੰਗਾ ਹੈਗਾ ਤਾਂ ਉੱਥੇ ਪਾ ਦਈਏ। ਲੇਕਿਨ ਉਹਨੇ ਉਸ ਸਮੇਂ ਉਹਨਾਂ ਨੇ ਇਹੋ ਮਨਸਾ ਜ਼ਾਹਰ ਕਰਤੀ ਵੀ ਤੁਸੀਂ ਉੱਥੇ ਕੀ ਪਾਉਣਾ, ਮੈਨੂੰ ਖਰਚਾ ਦੇ ਦਿਓ, ਮੈਂ ਪਾਲ ਲੂੰਗੀ, ਮੈਂ ਇੱਥੇ ਆਪਣੇ ਕੋਲ ਰੱਖ ਲੂੰਗੀ। ਉਹ ਐਜ ਏ ਫਰੈਂਡਸ਼ਿਪ ਤੌਰ 'ਤੇ ਉਹ ਲੜਕੀ ਨੇ ਵੀ, ਉਹਦੀ ਲੜਕੀ ਦੀ ਭੂਆ ਨੇ ਵਿਸ਼ਵਾਸ ਕਰ ਲਿਆ, ਚਲੋ ਮੇਰੀ ਸਹੇਲੀ ਹੈ, ਨਾਲ ਪੜ੍ਹੀ ਹੋਈ ਸੀ। ਅਤੇ ਲੜਕੇ ਦੀ ਜਿਹੜੀ ਭੂਆ ਉਹ ਪ੍ਰੋਪਰ ਕੈਨੇਡਾ ਸੈਟਲਡ ਹੈ। ਲੇਕਿਨ ਇਸ ਲੜਕੀ ਨੇ ਲੜਕੇ ਦੀ ਦਾਦੀ ਕੋਲੋਂ ਵੀ ਮੰਥਲੀ ਪੈਸਾ ਲੈਂਦੀ ਰਹੀ ਹੈ। ਐਵਰੀ ਈਅਰ ਅਪਰੋਕਸੀਮੇਟ ਅੱਠ ਸਾਲ ਤੋਂ ਜ਼ਿਆਦਾ ਪੈਸਾ ਉਹਦੀ ਗ੍ਰੈਂਡਮਦਰ ਕੋਲੋਂ ਲਿਆ, ਉਹਦੇ ਫਾਦਰ ਕੋਲੋਂ ਵੀ ਲਿਆ ਔਰ ਉਹਦੀ ਭੂਆ ਦੇ ਕੋਲੋਂ ਵੀ ਲਿਆ ਵਾ। ਤੇ ਇਹਦਾ ਮਤਲਬ ਜੇ ਉਹਨੇ ਆਪਣਾ ਬੱਚਾ ਹੀ ਰੱਖਣਾ ਸੀ ਮਨਸਾ ਤੇ ਫਿਰ ਪੈਸਾ ਨਾ ਲੈਂਦੇ, ਤੇ ਉਹਨੇ ਦੋਨੇ ਗਲਤੀਆਂ ਕੀਤੀਆਂ।
ਕੋਈ ਪੈਸਾ ਨਾ।
ਜਾਂ ਤਾਂ ਉਹਦੇ ਤੇ ਹੁਣ ਕਾਰਵਾਈ ਹੋਣੀ, ਜਦੋਂ ਵੀ ਮਿਲਦਾ ਪ੍ਰਸ਼ਾਸਨ ਦੇ ਤੌਰ ਤੇ ਵੀ ਐਕਸ਼ਨ ਕਰ ਰਹੀ ਹੈ ਪੁਲਿਸ, ਨੰਬਰ ਉਹਨਾਂ ਦੇ ਲਾ ਰੱਖੇ, ਟਰੇਸ ਆਊਟ ਅਜੇ ਤੱਕ, ਲੇਕਿਨ ਅਜੇ ਕੋਈ ਪਤਾ ਨਹੀਂ ਉਹਨਾਂ ਦਾ ਲੱਗਾ, ਕਿਉਂਕਿ ਅਪਰੋਕਸੀਮੇਟ ਦਸ ਦਿਨ ਗੁਜ਼ਰ ਗਏ ਆ।
ਹੂੰ ਦਸ ਦਿਨ।
ਤੇ ਬਹੁਤ ਮੰਦਭਾਗੀ ਚੀਜ਼ ਹੈ, ਇੱਕ ਬੱਚੇ ਨੂੰ kidnap ਕਰਕੇ ਲਿਜਾਣਾ ਵਾ, ਛੋਟੀ ਅਵਸਥਾ ਦਾ ਬਾਹਰ ਦਾ ਜੰਮਪਲ ਬੱਚਾ ਹੈਗਾ, ਉਹਨੂੰ ਇੱਥੇ ਦਾ ਅਜੇ ਇੰਨਾ ਕੁਛ ਹੈ ਨਹੀਂ ਹੈ। ਚਲੋ ਫਿਰ ਵੀ ਬਹੁਤ ਫਰਕ ਪੈਂਦਾ ਆਪਣਾ ਲਿਟਰੇਚਰ ਦਾ ਵੀ, ਕਲਚਰ ਦਾ ਵੀ ਬਹੁਤ ਫਰਕ ਪੈ ਜਾਂਦਾ, ਲੇਕਿਨ ਬਹੁਤ ਗਲਤ ਚੀਜ਼ ਆ ਉਹ। ਜਦੋਂ ਵੀ ਇਹ ਬੰਦੇ ਦੋਸ਼ੀ ਪਾਏ ਜਾਣ, ਇਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਨਾਲ ਹੀ ਇਹਨਾਂ ਨੇ ਜੇ ਖਰਚਾ ਜੋ ਕੀਤਾ ਉਹਦੀ ਪੈਨਲਟੀ ਵੀ ਉਹਨਾਂ ਨੂੰ ਪਾਉਣੀ ਚਾਹੀਦੀ ਹੈ।
ਜੀ, ਇਹ ਵੀ ਹੈ ਮਾਤਾ ਜੀ ਵੀ ਕਿਤੇ ਐਂ ਤਾਂ ਨਹੀਂ ਵੀ ਬੱਚਾ ਖੁਦ ਆਪ ਹੀ ਉਹਨਾਂ ਵੱਲ ਰਹਿਣਾ ਚਾਹੁੰਦਾ ਹੋਵੇ, ਵੀ ਜਿਵੇਂ ਇੰਨਾ ਚਿਰ ਹੋ ਗਿਆ ਵੀ ਅਟੈਚਮੈਂਟ ਹੋ ਜਾਂਦੀ ਹੈ?
ਨਹੀਂ ਜੀ, ਹੁਣ ਉਹ ਦਸ ਦਿਨ ਹੋ ਗਏ ਉਹਨਾਂ ਨੂੰ ਚੱਕੇ ਨੂੰ, ਤੇ ਉਹ ਬੱਚੇ ਨੂੰ ਮਜਬੂਰ ਕਰਦੇ ਹੋਣਗੇ ਨਾ ਵੀ ਇਹ ਸਾਡੇ ਵੱਲ ਦੇ ਬਿਆਨ ਦੇਵੇ।
ਹਾਂ ਹਾਂ।
ਉਹ ਕਰਨਗੇ ਨਾ ਕੋਈ, ਇਹ ਵਾਰ ਵਾਰ ਇਸੇ ਕਰਕੇ ਚੱਕਦੀ ਨਾ ਵੀ ਇਹ ਸਾਡੇ ਵੱਲ ਦੇ ਬਿਆਨ ਦੇਵੇ।
ਹੂੰ ਜਦੋਂ ਤੁਸੀਂ ਜਿਵੇਂ ਮਾਰਚ ਦੇ ਮਹੀਨੇ ਇੱਥੇ ਤੁਸੀਂ ਆ ਗਏ, ਬੱਚਾ ਜਦੋਂ ਇੱਥੇ ਪਿੰਡ ਤੁਹਾਡੇ ਕੋਲ ਆਉਂਦਾ ਸੀਗਾ, ਕਦੀ ਐਂ ਤੁਹਾਨੂੰ ਤਾਂ ਨਹੀਂ ਕਹਿੰਦਾ ਸੀ ਵੀ ਮੈਂ ਉੱਧਰ ਜਾਣਾ ਆ, ਮੈਂ ਉੱਧਰ ਰਹਿਣਾ, ਮੇਰਾ ਇੱਥੇ ਜੀਅ ਨਹੀਂ ਲੱਗਦਾ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਕਹੀ ਉਹਨੇ, ਨਹੀਂ ਇਹ ਗੱਲ ਨਹੀਂ ਕਹੀ, ਨਹੀਂ।
ਇਹ ਨਹੀਂ, ਮਤਲਬ ਇੱਥੇ ਰਹਿੰਦਾ ਸੀਗਾ, ਹੱਸਦਾ ਖੇਡਦਾ ਸਾਰਾ।
ਹਾਂਜੀ ਹਾਂਜੀ, ਨਹੀਂ ਆਉਂਦਾ ਸੀ। ਮੈਂ ਫਿਰ ਇਸ ਕਰਕੇ ਲਿਆਈ, ਮੈਂ ਕਿਹਾ ਪੇਪਰ ਪੈ ਜਾਣੇ, ਤੇ ਕਹਿੰਦੀ ਆਂਟੀ ਪੇਪਰ ਪੈ ਲੈਂਦੇ ਇਹਦੇ, ਫਿਰ ਤੁਸੀਂ ਮਤਲਬ ਮੈਂ ਛੱਡ ਜਾਂਗੀ ਇਹਨੂੰ।
ਹੂੰ ਹੂੰ ਤੇ ਜਦੋਂ ਬਾਹਰ ਸੀਗੇ ਉਦੋਂ ਕੋਈ ਐਂ ਤੁਹਾਨੂੰ ਸ਼ੱਕ ਜਾਂ ਕੋਈ ਭਿਣਕ ਵੀ ਨਹੀਂ ਇਹਨਾਂ ਪੈਣ ਦਿੱਤੀ ਵੀ ਬੱਚਾ ਇੱਦਾਂ ਕਰ ਰਹੇ ਨੇ ਜਾਂ ਇਹਨਾਂ ਨੇ ਬੱਚਾ ਰੱਖਣਾ ਹੈ?
ਹਾਂਜੀ। ਇਹ ਇਹ ਜੀ ਜਿੱਦਾਂ ਬੱਚੇ ਨਾਲ ਗੱਲ ਕਰਾਂਦੀ ਸੀ ਸਾਡੀ, ਜਿੱਦਾਂ ਜਿਹੜੇ ਹੈੱਡਫੋਨ ਹੁੰਦੇ ਆ, ਇੱਕ ਬੱਚੇ ਦੇ ਕੰਨ 'ਚ ਲਾਉਂਦੀ ਸੀ, ਇੱਕ ਆਪਣੇ 'ਚ ਲਾਉਂਦੀ ਸੀ।
ਹਾਂ। ਅੱਛਾ।
ਹਾਂਜੀ, ਵੀ ਇਹ ਜਿੱਦਾਂ ਸਾਈਡ 'ਤੇ ਹੋ ਜਾਂਦੀ ਸੀ, ਤੇ ਮੈਨੂੰ ਜਿੱਦਾਂ ਸ਼ੱਕ ਪੈਂਦਾ ਸੀ ਵੀ ਇਹ ਹੋ ਸਕਦਾ ਕਿਤੇ ਸਾਡੇ ਨਾਲ ਕੋਈ ਖਰਾਬੀ ਨਾ ਕਰੇ ਜਿਹੜੀ ਇੱਦਾਂ ਕਰਦੀ ਹੈ।
ਹੂੰ
ਜਿੱਦਾਂ ਆਪਾਂ
ਐਂ ਜਿੱਦਾਂ ਵੀਡੀਓ ਕਾਲ 'ਤੇ ਕਰਨਾ ਜਾਂ ਤੁਹਾਡੇ ਬੇਟੇ ਨਾਲ ਗੱਲ ਕਰਨੀ, ਐਂ ਦੱਸਦੀ ਹੁੰਦੀ ਸੀ ਕਿ ਵੀ ਇਹ ਤੇਰੀ ਦਾਦੀ ਆ, ਇਹ ਤੇਰੇ ਪਾਪਾ ਨੇ, ਇਹ ਤੇਰੇ ਭੂਆ ਆ?
ਹਾਂਜੀ। ਨਾ, ਇਹ ਨਹੀਂ ਨਾ ਦੱਸਿਆ ਨਾ, ਉਹ ਇਹਨੇ ਦੱਸਿਆ ਹੀ ਨਹੀਂ ਉਹਨਾਂ ਨੂੰ, ਨਾ ਭੂਆ ਦਾ ਨਾ ਉਹਦਾ।
ਹੂੰ।
ਉਹਨੂੰ ਕਹਿੰਦੀ ਤੇਰਾ ਮਾਮਾ ਵਾ, ਕਹਿੰਦੀ ਹੈ ਮੇਰੇ ਬੇਟੇ ਵੱਲੋਂ।
ਅੱਛਾ, ਤੇ ਤੁਸੀਂ ਉਦੋਂ ਟੋਕਣਾ ਸੀ, ਉਹਨੂੰ ਕਹਿਣਾ ਸੀ ਵੀ ਇਹ ਇਹ ਅਸਲ ਪਿਓ ਤਾਂ ਤੇਰਾ ਇਹ ਹੈ, ਵੀ ਤੂੰ ਇੱਦਾਂ ਟੋਕਣਾ।
ਹਾਂਜੀ। ਆਹੋ। ਹਾਂਜੀ। ਆਹ ਤੇ ਇੱਦਾਂ ਮਤਲਬ ਵੀ ਉਹ ਪਹਿਲਾਂ ਤੁਸੀਂ ਹੋ ਸਕਦਾ ਉਹਦਾ ਹੋਵੇ ਪਲਾਨ ਉਹਦਾ।
ਹੂੰ।
ਹਾਂਜੀ।
ਅੱਛਾ ਸਰਦਾਰ ਸਾਹਿਬ, ਪਿੰਡ ਦੇ ਵਿੱਚ ਜਿਵੇਂ ਬੱਚਾ ਆਮ ਖੇਡਦਾ ਸੀਗਾ, ਜਿਵੇਂ ਸਾਈਕਲ ਸੁਕਲ ਵੀ ਚਲਾਉਂਦਾ ਸੀ, ਕਦੀ ਓਪਰਾ ਤੇ ਨਹੀਂ ਉਹਨੇ ਕੀਤਾ ਸੀਗਾ? ਆਂਢ ਆਂਢ ਗੁਆਂਢ 'ਚ ਮਤਲਬ ਆਉਂਦਾ ਸੀਗਾ, ਜਾਂਦਾ, ਵਧੀਆ ਸੀਗਾ?
ਦੇਖੋ, ਮੈਂ ਸਭ ਤੋਂ ਪਹਿਲੇ ਤੁਹਾਡਾ ਡੇਲੀ ਪੋਸਟ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨਾਂ ਨੇ ਆਪਣਾ ਟਾਈਮ ਕੱਢ ਕੇ ਸਾਡੇ ਨਗਰ ਦੇ ਵਿੱਚ ਦਸਤਕ ਦਿੱਤੀ ਹੈ। ਤੁਸੀਂ ਬਹੁਤ ਬਹੁਤ ਧੰਨਵਾਦ ਨਗਰ ਵੱਲੋਂ। ਲੇਕਿਨ ਜਿਹੜੀ ਆਹ ਜਿਹੜੀ ਘਟਨਾ ਰਚੀ ਇਹਨਾਂ ਨੇ, ਇਹ ਬਹੁਤ ਮੰਦਭਾਗੀ ਹੈ। ਉਹ ਮੁੰਡਾ ਹੀ, ਇਹ ਸਾਡੇ ਸਾਹਮਣੇ ਦੁਕਾਨ ਹੈ ਬੇਟੇ, ਇੱਧਰ ਇੱਧਰ ਅਸੀਂ ਸਾਹਮਣੇ ਬੈਠੇ ਰਹਿੰਦੇ ਸੀ ਕੁਰਸੀ ਦੇ ਉੱਪਰ। ਉਹ ਮੁੰਡਾ ਸਾਡੇ ਬੱਚਿਆਂ ਦੇ ਨਾਲ ਵੀ ਸਾਈਕਲ ਘੰਟਾ ਡੇਢ ਘੰਟਾ ਤਕਰੀਬਨ ਉਹ ਸਾਈਕਲ ਚਲਾਉਣਾ ਹੋਣਾ। ਫਿਰ ਉਹਨਾਂ ਨੇ ਜਦੋਂ ਪਹਿਲੀ ਤਰੀਕ ਨੂੰ ਉਹਨਾਂ ਨੂੰ ਫੋਨ ਕਰਕੇ ਉਹ ਬੱਚੇ ਨੂੰ ਪਿਕਨਿਕ ਕੀਤਾ ਇਹਨਾਂ ਨਾਲ, ਉਦੋਂ ਇਹ ਜਿਹੜੀ ਸਰਪੰਚ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀ ਹੈ, ਕਹਾਣੀ ਤਾਂ ਸਿਰਫ ਇਹੋ ਹੀ ਹੈ। ਲੇਕਿਨ ਚੀਜ਼ ਇਹ ਹੈ ਕਿ ਬਹੁਤ ਮੰਗ ਮੰਦਭਾਗਾ ਹੈ ਜਿਹੜਾ ਇਹਨਾਂ ਨੇ ਕਾਰਨਾਮਾ ਕੀਤਾ। ਇਹਨਾਂ ਨੂੰ ਮੈਂ ਤਾਂ ਬਹੁਤ ਹੀ ਛੋਟੇ ਲਫ਼ਜ਼ਾਂ ਦੇ ਵਿੱਚ ਔਰ ਸਖਤ ਲਫ਼ਜ਼ਾਂ ਦੇ ਵਿੱਚ ਕਹੂੰਗਾ, ਸਾਡੇ ਮਹਿਕਮੇ ਨੂੰ ਸਖਤ ਤੋਂ ਜਲਦੀ ਤੋਂ ਜਲਦੀ ਔਰ ਜੋ ਮਿਲ ਜਾਂਦੇ ਆ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ ਉੱਪਰ ਕਿ ਅਗਾਂਹ ਇਹੋ ਜਿਹੀ ਘਟਨਾ ਘਟ ਸਕੇ।
ਠੀਕ ਠੀਕ ਹੈ ਜੀ। ਉਹਨਾਂ ਦਾ ਬੱਚਾ ਅਗਵਾ ਹੋਇਆ, ਉਸ ਸੰਬੰਧੀ ਲੈਣੀ ਸੀਗੀ ਜੀ।
ਹਾਂਜੀ ਹਾਂਜੀ।
ਉਹ ਬੰਦੇ ਅਰੈਸਟ ਕਰ ਲਏ ਨੇ ਜੀ ਜਿਨ੍ਹਾਂ ਦੇ ਉੱਤੇ ਪਰਚਾ?
ਭੱਜੇ ਆ, ਫਰਾਰ ਆ, ਫੋਨ ਫਾਨ ਸਾਰੇ ਬੰਦ ਕੀਤੇ ਆ, ਲਗਾਤਾਰ ਟ੍ਰੇਸ ਕਰਦੇ ਉਹਨਾਂ ਨੂੰ, ਅਜੇ ਤੱਕ ਆਏ ਨਹੀਂ।
ਅੱਛਾ ਜੀ, ਉੱਦਾਂ ਸਰ ਇਹ ਕਹਾਣੀ ਹੈ ਕੀ ਹੈ ਜੀ ਮਤਲਬ?
ਗ੍ਰਿਫਤ 'ਚ ਗ੍ਰਿਫਤ 'ਚ ਕਹਾਣੀ ਇਹ ਬੱਚਾ ਜਿਹੜਾ ਨਾ, ਇਹ ਪਹਿਲਾਂ ਅੱਠ ਨੌ ਸਾਲ ਰਿਹਾ ਵਾ, ਜਿਹੜੀ kidnap ਕਰਕੇ ਜਿੱਥੇ ਐਲੀਗੇਸ਼ਨ ਹੈਗਾ ਵੀ ਉਹ ਲੈ ਗਈ ਇਹ।
ਜੀ।
ਇਹਦੇ ਅਮ, ਜਿਹੜਾ ਬੱਚਾ ਬੋਰਨ ਹੈਗਾ ਯੂ ਐਸ ਏ ਦਾ, ਉੱਥੇ ਇਹਦੇ ਫਾਦਰ ਸਾਹਿਬ ਦਾ ਡਿਪੋਰਟ ਹੋ ਗਏ ਸੀ ਯੂ ਐਸ ਏ ਤੋਂ।
ਹਾਂਜੀ ਸਰ। ਅੱਛਾ ਜੀ।
ਉਹ ਫਿਰ ਇਹਦੀ ਮਦਰ ਜਿਹੜੀ ਉਹ ਫੋਰਨਰ ਸੀਗੀ, ਗੋਰੀ ਸੀਗੀ, ਬੱਚਾ ਇੱਥੇ ਛੱਡ ਕੇ ਤੇ ਮੁੜ ਕੇ ਇਹਨਾਂ ਦਾ ਡਿਵੋਰਸ ਹੋ ਗਿਆ।
ਹੂੰ। ਅੱਛਾ ਜੀ।
ਫਿਰ ਇਹਦੇ ਫਾਦਰ ਦਾ ਪੋਲੈਂਡ ਦਾ ਕੰਮ ਬਣ ਗਿਆ, ਪੋਲੈਂਡ ਚਲੇ ਗਏ।
ਜੀ।
ਤੇ ਜਿਹੜੀ ਇਹਨਾਂ ਦੇ ਦਾਦੀ ਸੀਗੇ, ਉਹਨਾਂ ਦਾ ਯੂ ਐਸ ਏ ਦਾ ਕੰਮ ਬਣ ਗਿਆ, ਉੱਥੇ ਚਲੇ ਗਏ।
ਹਾਂਜੀ। ਹੂੰ।
ਤੇ ਬੱਚਾ ਦੋ ਢਾਈ ਸਾਲ ਦਾ ਹੋ ਗਿਆ, ਤਿੰਨ ਸਾਲ ਦਾ।
ਹਾਂਜੀ।
ਇਹ ਜਾਣ ਲੱਗਿਆ ਇਹਨਾਂ ਦੀ ਬੇਟੀ ਦੀ ਫਰੈਂਡ ਸੀਗੀ ਜਸਵਿੰਦਰ ਕੌਰ, ਜਲੰਧਰ ਦੀ, ਉਹਨੂੰ ਦੇ ਕੇ ਪਾਲਣ ਪੋਸ਼ਣ ਲਈ, ਉਹਨਾਂ ਨੂੰ ਪੈਸੇ ਪੂਸੇ ਵੀ ਭੇਜਦੇ ਰਹੇ।
ਜੀ। ਹਾਂਜੀ ਹਾਂਜੀ। ਅੱਛਾ ਜੀ।
ਉਹ ਬੱਚਾ ਫਿਰ ਉੱਥੇ ਅੱਠ ਨੌ ਸਾਲ ਦਾ ਹੋਇਆ।
ਤੇ ਇਹ ਇਹਨਾਂ ਨੇ ਜਦੋਂ ਬੱਚਾ ਇਹਨੇ ਅ, ਜਿਹੜੇ ਦੇ ਕੇ ਗਏ ਜਿਹਨੂੰ ਕੇਅਰ ਟੇਕ ਕਰਨ ਲਈ, ਇਹ ਕੋਈ ਲਿਖਤ ਪੜਤ ਵੀ ਕੀਤੀ ਸੀਗੀ ਇਹਨਾਂ ਨੇ?
ਨਹੀਂ, ਜ਼ਬਾਨੀ ਕਲਾਮੀ ਹੁੰਦੀ ਆ, ਲਿਖਤ ਪੜਤ ਤਾਂ ਕੋਈ ਨਹੀਂ।
ਜ਼ਬਾਨੀ। ਤੇ ਇਹ ਫਿਰ ਕਿਡਨੈਪਿੰਗ ਦਾ ਹੀ ਪਰਚਾ ਹੋਇਆ ਜੀ ਇਹਦੇ ਉੱਤੇ?
ਕਿਡਨੈਪਿੰਗ ਤੇ ਨਾ ਬੱਚਾ ਨਾ ਆਪਣੇ ਆਪ ਆਇਆ ਵਾ,
ਅੱਛਾ ਜੀ।
ਆਪਣੇ ਆਪ ਗਿਆ ਇਹਦੇ ਨਾਲ।
ਠੀਕ ਹੈ। ਤੇ
ਤੇ ਉਹ ਉਹਨੇ ਸੈਕਸ਼ਨ ਜਿਹੜਾ ਬਣਦੀ ਸੀ ਉਹਦੇ ਮੁਤਾਬਕ ਦੇ ਦਿੱਤਾ।
ਹੂੰ।
ਕਿਡਨੈਪਿੰਗ ਦੀ ਕੈਟਾਗਰੀ ਹੈ ਵੀ ਲੁਕਾ ਛੁਪਾ ਕੇ ਰੱਖਿਆ ਉਹਨੂੰ।
ਅੱਛਾ ਜੀ, ਲੁਕਾ ਉਹ ਮਤਲਬ ਉਹੀ ਹੈ ਵੀ ਜੇ ਮਤਲਬ ਕੋਈ ਮਨ 'ਚ ਨਾ ਉਹੋ ਜਿਹੀ ਗੱਲ ਹੁੰਦੀ ਤੇ ਬੱਚਾ ਇਹਨਾਂ ਦੇ ਵੱਲ ਆ ਜਾਣਾ ਚਾਹੀਦਾ ਸੀਗਾ ਜਾਂ ਦੇ ਦਿੰਦੇ ਜਾਂ ਭੱਜੇ।
ਫੋਨ ਫਾਨ ਸਾਰੇ ਬੰਦ ਕਰਕੇ, ਇਹਦੀ ਨੀਅਤ ਖਰਾਬ ਹੋ ਗਈ।
ਹਾਂਜੀ।
ਐਫ I R lodge ਹੈ ਜੀ, ਲੱਭ ਰਹੇ ਆ, ਲੱਭ ਲਾਂਗੇ ਇੱਕ ਦਿਨ।
ਠੀਕ ਹੈ ਜੀ। ਓਕੇ ਜੀ। ਕੋਈ ਉੱਦਾਂ ਕੋਈ ਉਹਨਾਂ ਦੀ ਕੋਈ ਹੋਰ ਮਨਸ਼ਾ ਤੇ ਨਹੀਂ ਕੋਈ ਹੈਗੀ ਜੀ ਕੋਈ, ਜਾਂ ਹੋਰ ਕੋਈ ਉਹਨਾਂ ਦੀ ਡਿਮਾਂਡ ਕੁਛ?
ਨਹੀਂ ਜੀ, ਅਜੇ ਤੱਕ ਤਾਂ ਮੈਨੂੰ ਕੋਈ ਗੱਲ ਨਹੀਂ ਪਤਾ ਇਹਦੇ ਬਾਰੇ।
ਓਕੇ ਜੀ। ਬੱਚਾ ਕਿੱਥੇ ਆ ਜਾਂ ਫਿਰ ਜਿਨ੍ਹਾਂ ਨੇ ਅਗਵਾ ਕੀਤਾ ਉਹਨਾਂ ਦੀ ਵੀ ਅਜੇ ਪੁਲਿਸ ਟਰੇਸ ਨਹੀਂ ਕਰ ਪਾ ਰਹੀ। ਐਫ ਆਈ ਆਰ ਦਰਜ ਕਰ ਲਈ ਆ, ਅਗਲੇਰੀ ਕਾਰਵਾਈ ਪੁਲਿਸ ਦੇ ਵੱਲੋਂ ਕੀ ਕੀਤੀ ਜਾਂਦੀ ਹੈ, ਇਹ ਦੇਖਣਾ ਬਹੁਤ ਅਹਿਮ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.